ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਪਿਆਰੇ ਪਿਆਰੇ ਪਸ਼ਮੀਨੇ ਦੇ ਸੂਟ। ਇਹ ਸਾਰੇ ਚੈੱਕ ਸੂਟ ਨੇ ਔਰ ਬਹੁਤ ਪਿਆਰੇ ਨੇ, matching suits ਨੇ। ਇਹਦੇ ਨਾਲ ਪਲੇਨ ਬਾਟਮ ਹੈ। ਹਾਂਜੀ, ਇਹ ਫਸਟ ਹੈ ਜੀ, ਬਹੁਤ ਹੀ ਪਿਆਰਾ ਸ਼ੇਡ ਹੈ ਇਸ ਦਾ। ਹਾਂਜੀ, ਆਹ ਨੈਕਸਟ ਹੈ ਜੀ, ਮਸਟਰਡ ਕਲਰ ਨਾਲ ਚੈੱਕ ਔਰ ਮਸਟਰਡ ਬਾਟਮ ਹੈ ਇਸ ਦੇ ਨਾਲ। ਤੁਸੀਂ ਇਸ ਤੇ ਲੈਸਿਸ ਲਗਾ ਕੇ ਜਾਂ ਤੁਸੀਂ ਇਸ ਬਾਟਮ ਤੇ ਵਰਕ ਕਰਵਾ ਕੇ ਬਹੁਤ ਹੀ ਪਿਆਰਾ ਸੂਟ ਇਸ ਨੂੰ ਤਿਆਰ ਕਰਵਾ ਸਕਦੇ ਹੋ ਜੀ। ਹਾਂਜੀ, ਇਹ ਨੈਕਸਟ ਹੈ ਜੀ, ਲਾਈਟ ਗ੍ਰੀਨ ਸ਼ੇਡ ਦੀ ਬਾਟਮ ਹੈ ਇਸ ਦੇ ਨਾਲ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਹੈ ਤਾਂ ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਹਾਂਜੀ, ਇਹ ਨੈਕਸਟ ਹੈ ਜੀ, ਇਹ ਵੀ ਬਹੁਤ ਪਿਆਰਾ ਹੈ। ਇਹ ਸਾਰੇ ਹੀ ਬ੍ਰਾਂਡ ਦੇ ਹੈ, ਫੈਬਰਿਕ ਹੈ ਔਰ ਬਹੁਤ ਪਿਆਰੇ ਪਿਆਰੇ ਇਹਨਾਂ ਦੇ ਸਭ ਦੇ ਸ਼ੇਡ ਹੈ। ਹਾਂਜੀ, ਇਹ ਨੈਕਸਟ ਹੈ ਜੀ। ਇਹਨਾਂ ਚੋਂ ਤੁਸੀਂ ਐਜ਼ it is ਵੀ ਮੰਗਵਾ ਸਕਦੇ ਹੋ ਜਾਂ ਕੋਈ ਵੀ ਇਹਨਾਂ ਚੋਂ ਤੁਸੀਂ ਤਿਆਰ ਕਰਵਾ ਕੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ ਜੀ। ਹਾਂਜੀ, ਇਹ ਨੈਕਸਟ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੈ ਤਾਂ 1500 ਰੁਪਏ ਦਾ ਸੂਟ ਹੈ, ਤੁਸੀਂ ਐਜ਼ it is ਮੰਗਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ। ਇਹਨਾਂ ਚੋਂ ਕੋਈ ਵੀ ਸੂਟ ਜੋ ਤੁਸੀਂ ਲੈਣਾ, ਸਕਰੀਨਸ਼ਾਟ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.